ਪਿੰਦਰ, ਇੱਧਰ ਆ ਹਾਂ। ਪੁੱਛਣਾ ਇਹਨੂੰ ਭਲਾ ਗੱਡੀ ਵੱਲੋਂ।
ਹਾਂਜੀ।
ਹੋਰ ਕਿੱਦਾਂ, ਠੀਕ ਆ?
ਵਧੀਆ, ਠੀਕ ਆ, ਵੇਖ ਲਓ।
ਮੈਂ ਕਹਿਣ ਡਿਆ ਵੀ ਫਿਰ ਦੱਸ, ਗੱਡੀ ਦਾ ਕੀ ਕਰਨਾ?
ਡੈਡੀ, ਮੈਂ ਨਾ ਸਲਾਹ ਹਟਾਤੀ ਏ।
ਹਟਾਤੀ ਆ?
ਆਹੋ, ਉਹ ਮੈਂ ਕਿਹਾ ਚੱਲ ਇੱਕ ਹੈਗੀ ਤੇ ਸਹੀ ਏ।
ਤੇ ਲੈ ਲੈਂਦੇ ਗਾਂਹ ਸ਼ਦਾਈਆ। ਮੈਂ ਸਗੋਂ ਹੁਣ ਡਿਆ ਹਾਂ ਵੀ ਚੱਲ ਪੈਸੇ ਪੂਸੇ ਇਕੱਠੇ ਕਰਕੇ ਦੇਣਾ ਤੈਨੂੰ।
ਉਹ ਨਹੀਂ ਨਹੀਂ, ਤੁਸੀਂ ਰਹਿਣ ਦਿਓ ਹੁਣ। ਉਹ ਮੰਮੀ ਡੇ ਸੀ ਆਖਣ ਕਿ ਨਵਦੀਪ ਲਈ ਕੋਈ ਸੋਨਾ ਸਾਨਾ ਬਣਵਾਇਆ ਏ।
ਅੱਛਾ।
ਤੇ ਉੱਥੇ ਪੈਸੇ ਦੇਣੇ ਨੇ। ਤੇ ਮੈਂ ਤਾਂ ਪਹਿਲਾਂ ਕੀਤੀ ਜੇ ਆਂਦੇ ਨਹੀਂ, ਮੈਂ ਕਿਹਾ ਚਲੋ ਕੋਈ ਨਹੀਂ, ਓਦਾਂ ਹੈ ਮੰਮੀ ਦੀ ਵੀ ਗੱਲ ਸਹੀ ਜੀ।
ਵੇਖ ਲੈ, ਮੁੜ ਕੇ ਮੇਰੇ ਤੇ ਨਾ ਗੱਲ ਲੈ ਆਵੀਂ।
ਉਹ ਨਹੀਂ ਲਿਆਉਂਦਾ।
ਮੈਂ ਪੂਰਾ ਤਿਆਰ ਹੀ ਉਹ ਗੱਡੀ ਲੈ ਕੇ ਦੇਣ ਨੂੰ।
ਚਲੋ ਕੋਈ ਨਹੀਂ, ਤੁਸੀਂ ਖਲੋ ਜਾਓਗੇ 6 ਮਹੀਨੇ, ਫਿਰ ਨਵੀਂ ਲੈ ਲਾਂਗੇ।
ਚੱਲ ਏਦਾਂ ਕਰ ਲਈ ਫਿਰ।
ਹਨਾ ਵੀ ਨਾਲੇ ਨਵਾਂ ਸੰਦ ਨਵਾਂ ਹੀ ਹੁੰਦਾ ਹੈ।
ਗੱਲ ਨਹੀਂ। ਜਿੱਦਾਂ ਤੂੰ ਕਹੇ, ਮੈਂ ਤਾਂ ਸਹਿਮਤ ਆ ਤੇਰੇ ਨਾਲ।
ਚਲੋ ਕੋਈ ਗੱਲ ਨਹੀਂ ਆ।
ਹੁਣ ਤੂੰ ਆਪ ਹੀ ਸਲਾਹ ਹਟਾਈ ਆ, ਨਹੀਂ ਤੇ ਮੈਂ ਤੇ ਹੁਣ ਤੈਨੂੰ ਪੈਸੇ ਫੜਾ ਦੇਣੇ।
ਉਹ ਮੈਂ ਕਿਹਾ ਚੱਲ ਡੇ ਨੇ ਹਨਾ ਫਿਰ, ਤੇ ਕੀ ਉਹਨਾਂ ਦੀ ਮੋੜਨੀ ਹੈ।
ਚੱਲ ਠੀਕ ਆ, ਉਹ ਤਾਂ ਤੁਹਾਡੀ ਮਾਂ ਪੁੱਤਾਂ ਦੀ ਕੋਈ ਗੱਲ ਹੋਈ ਹੋਊ, ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ।
ਆਪ ਜਿਹੜੀ ਚੀਜ਼ ਮੰਗਾਂ ਉਸੇ ਵੇਲੇ ਲਿਆ ਦਿੰਦੇ ਨੇ।
ਇਹ ਤਾਂ ਹੈ।
ਤੇ ਮੈਂ ਹੁਣ ਪਹਿਲੀ ਵਾਰੀ ਨਾ ਕੀਤੀ ਤੇ ਚੱਲ ਮੰਨ ਹੀ ਲੈਣਾ ਆ। ਹਨਾ, ਨਾਲੇ ਉਦਾਂ ਡੈਡੀ ਕਰਨੀ ਵੀ ਕੀ ਏ।
ਉਹ ਵੀ ਗੱਲ ਨਾ ਦੱਸ, ਜੇ ਤੂੰ ਮੰਗੀ ਤੇ ਨਾ ਵਾਲੀ ਕਿਹੜੀ ਗੱਲ ਸੀ?
ਉਹ ਚਲੋ ਕੋਈ ਨਹੀਂ, ਹੁਣ ਗੱਡੀ ਵੀ ਹੈਗੀ, ਬੁਲਟ ਵੀ ਹੈਗਾ ਵਾ, ਕਿਹੜੀ ਚੀਜ਼ ਨਹੀਂ ਘਰ 'ਚ? ਦੋ ਦੋ ਮੋਟਰਸਾਈਕਲ ਨੇ।
ਚਲੋ ਸੰਦ ਸੰਦ ਤੇ ਬਥੇਰੇ ਨੇ।
ਆਹੋ।
ਉਹਨੇ ਵੀ ਸੋਚਿਆ ਹੋਣਾ, ਚਲੋ ਜੋ ਵੀ ਹੈਗਾ ਠੀਕ ਆ, ਹਨਾ।
ਤੇ ਕੋਈ ਨਹੀਂ, ਤੁਸੀਂ ਨਾ ਐਵੇਂ ਟੈਨਸ਼ਨ ਲਿਓ ਹੁਣ।
ਤੂੰ ਨਾਰਾਜ਼ ਤੇ ਨਹੀਂ ਕਿਸੇ ਗੱਲੋਂ?
ਉਹ ਨਹੀਂ ਨਾਰਾਜ਼, ਦੱਸੋ ਕਿਹੜੀ ਗੱਲੋਂ?
ਚੱਲ ਕੋਈ ਗੱਲ ਨਹੀਂ।
ਜੇ ਨਾਰਾਜ਼ ਹੋਣਾ ਹੁੰਦਾ ਫਿਰ ਮੈਂ ਜਿੱਦ ਕਰਕੇ ਲੈ ਨਾ ਲੈਂਦਾ।
ਚੱਲ ਜਾ ਮੇਰਾ ਪੁੱਤ, ਕੋ ਖਾ ਪੀ ਲੈ ਜਾ ਕੇ, ਹੈਂ।
ਕੋਈ ਨਹੀਂ।
ਮੈਂ ਤੈਨੂੰ ਗੱਡੀ ਕਿੱਥੋਂ ਲੈ ਕੇ ਦੇਣੀ, ਮੈਂ ਵੀ ਟੌਰ ਹੀ ਬਣਾਉਣ ਡਿਆ ਫੋਕਾ। ਚੱਲ ਵਧੀਆ ਹੋ ਗਿਆ, ਸੱਪ ਵੀ ਮਰ ਗਿਆ ਤੇ ਸੋਟਾ ਵੀ ਬਚ ਗਿਆ, ਰਹਿ ਵੀ ਰਹਿ ਗਈ ਤੇ ਪੈਸੇ ਵੀ ਬਚ ਗਏ। ਨਾਲੇ ਲੈਣੀ ਕਿੱਥੋਂ ਸੀ? ਅੱਗੇ ਪਹਿਲਾਂ ਨੰਗ ਹੋਏ ਫਿਰਨ ਡਏ ਆ। ਉਦਾਂ ਇੱਕ ਗੱਲ ਆ, ਪਿੰਦਰ ਦੀ ਮਾਂ ਚਲਾਕ ਬੜੀ ਆ, ਦਿਮਾਗ ਬਹੁਤ ਜ਼ਿਆਦਾ ਵਾ। ਜੇ ਕੋਈ ਕੰਮ ਕਹੀਏ ਤਾਂ ਮਿੰਟੋ ਮਿੰਟ ਹੀ ਕਰ ਦਿੰਦੀ ਆ, ਸਾਥ ਪੂਰਾ ਦਿੰਦੀ ਆ। ਚਲੋ ਇਦਾਂ ਹੋਣਾ ਚਾਹੀਦਾ ਵਾ। 15 ਲੱਖ, 20 ਲੱਖ, 18 ਲੱਖ, 2 ਲੱਖ, 2,60,000, 1 ਲੱਖ 50।
ਮੈਂ ਆਖਿਆ।
1.5 ਲੱਖ।
ਗੱਲ ਸੁਣੋ।
ਹਾਂ।
ਮੈਂ ਡਈ ਆ ਵੇਖਣ ਸ਼ੀਸ਼ੇ ਥਾਣੀ, ਮੁੰਡੇ ਨਾਲ ਕੀ ਸਲਾਹ ਕਰਨ ਡਏ ਸੀ?
ਉਹ ਮੁੰਡੇ ਨਾਲ ਕਾਹਦੀ ਸਲਾਹ ਕਰਨੀ ਸੀ?
ਹਾਂ।
ਮੈਂ ਸੱਚਾ ਹੀ ਹੋਣ ਡਿਆ ਹਾਂ।
ਹਾਂ।
ਮੈਨੂੰ ਪਤਾ ਤਾਂ ਹੈ ਵੀ ਤੂੰ ਸਲਾਹ ਹਟਾਤੀ ਹੈ ਥਾਰ ਲੈਣ ਦੀ।
ਹਾਂ।
ਹੈਂ?
ਆਹੋ।
ਤੇ ਮੈਂ ਕਿਹਾ ਚੱਲ ਉੱਤੋਂ ਦੀ ਥੋੜਾ ਪੋਚਾ ਪਾ ਦੇਣਾ ਵਾ।
ਤੇ ਜੇ ਨਿਆਣਾ ਫੇਰ ਕਹਿਣ ਡੈ ਪਏਗਾ ਤੇ ਫੇਰ ਪੰਗਾ ਪੈ ਜਾਏਗਾ।
ਉਹ ਨਹੀਂ ਕਹਿੰਦਾ, ਕਰਨੀਆਂ ਪੈਂਦੀਆਂ ਇਹੋ ਜਿਹੀਆਂ ਚਲਾਕੀਆਂ। ਹੁਣ ਉਹਦੇ ਦਿਲ 'ਚ ਆ ਵੀ ਕੋਈ ਗੱਲ ਹੀ ਨਹੀਂ, ਘਰ ਦੇ ਤੋਂ ਲੈ ਕੇ ਦੇਣ ਨੂੰ ਤਿਆਰ ਵਾ।
ਕਈ ਵਾਰੀ ਚਲਾਕੀ ਚਲਾਕੀ 'ਚ ਬੰਦਾ ਫਸ ਵੀ ਜਾਂਦਾ ਹੁੰਦਾ।
ਉਹ ਨਹੀਂ ਫਸਦਾ, ਤੈਨੂੰ ਨਹੀਂ ਪਤਾ।
ਇੰਨਾ ਸੋਚ ਸਮਝ ਕਰ ਲਿਓ, ਅਗਲੇ ਕਿਤੇ ਸਾਈ ਸੂਈ ਦੇ ਆਏਗਾ।
ਉਹ ਮੈਂ ਸੱਚਾ ਹੋ ਗਿਆ ਵਾਂ, ਸਾਈ ਕਿੱਥੋਂ ਦੇ ਆਏਗਾ? ਉਹ ਆਂਦਾ ਚੱਲ ਸਾਲ 6 ਮਹੀਨੇ ਠਹਿਰ ਕੇ ਸਹੀ, ਨਾਲੇ ਨਵੀਂ ਲਵਾਂਗੇ।
ਚੱਲ ਫੇਰ ਵੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ। ਮੈਂ ਤਾਂ ਭਰਾ ਡਰ ਗਈ, ਮੈਂ ਪਤਾ ਨਹੀਂ ਹੁਣ ਮੁੰਡੇ ਨੂੰ ਕੀ ਕਹਿ ਦੇਣਾ ਈ, ਤੇ ਮੁੰਡਾ ਨਿਆਣਾ ਵਾ, ਮੁੜ ਕੇ ਜਿੱਦ ਕਰਕੇ ਬਹਿ ਜਾਏਗਾ।
ਨਹੀਂ ਨਹੀਂ ਨਹੀਂ, ਉਹਨੇ ਬਿਲਕੁਲ ਸਲਾਹ ਢਾਤੀ ਆ, ਨਾਲੇ ਆਪਾਂ ਸੱਚੇ ਦੇ ਸੱਚੇ ਤੇ ਨਾਲੇ ਕੰਮ ਸਾਰਾ ਠੀਕ ਠਾਕ।
ਚਲੋ ਫਿਰ ਹੁਣ ਮੈਂ ਵੀ ਕਰਾਂ ਕੋਈ ਕੰਮ ਕਾਰ, ਵਹੁਟੀ ਡਈ ਆ ਫੁਲਕੇ ਲਾਉਣ, ਤੇ ਜੇ ਤੁਸੀਂ ਰੋਟੀ ਖਾਣੀ ਆ ਤੇ ਮੈਂ ਲਿਆ ਦਿੰਨੀ ਆ।
ਰੋਟੀ ਨਹੀਂ ਅਜੇ ਮੈਂ ਖਾਣੀ, ਮੈਂ ਕੋਈ ਹਿਸਾਬ ਕਿਤਾਬ ਵੇਖਣ ਡਿਆ ਵਾਂ।
ਤੇ ਚੱਲ ਜਦੋਂ ਵੇਖ ਲੋਗੇ ਤੇ ਮੈਨੂੰ ਫਿਰ ਦੱਸ ਦਿਓ। ਆ ਕੀ ਵੇਖੀ ਜਾਂਦੇ ਜੇ, ਕਾਹਦਾ ਹਿਸਾਬ ਡਏ ਜੇ ਕਰਨ?
ਉਹ ਸ਼ਦੈਣੇ, ਹਿਸਾਬ ਲਾਉਣ ਡਿਆ ਵਾਂ ਵੀ ਕਿੰਨੇ ਕੁ ਲੱਖ ਦੇਣੇ ਅਸੀਂ ਬੈਂਕਾਂ ਦੇ, ਕਿੰਨੇ ਕੁ ਆ ਤੇ ਲੋਕਾਂ ਦੇ ਕਿੰਨੇ ਕੁ ਆ।
ਓਏ ਇਸ ਕਾਪੀ ਨੂੰ ਅੱਗ ਲਾ ਛੱਡ, ਘੜੀ ਕੁ ਪਿੱਛੋਂ ਮੱਥੇ ਲੱਗਦੀ ਆ ਸਾਡੇ।
ਅੱਗ ਨਹੀਂ ਨਾ ਲਾਈ ਜਾਂਦੀ, ਮੁੜ ਕੇ ਅਗਲਿਆਂ ਵੱਧ ਮੰਗਣੇ ਆ। ਹੁਣ ਤਾਂ ਸਾਰਾ ਕੁਝ ਨੋਟ ਕਰਕੇ ਰੱਖਿਆ ਵਾ।
ਜੇ ਕੋਈ ਸਾਡੇ ਕੋਲ ਸਬੂਤ ਹੋਊਗਾ ਤੇ ਫੇਰ ਹੀ ਦਵਾਂਗੇ, ਅਸੀਂ ਕਿੱਥੋਂ ਦੇ ਦਾਂਗੇ ਕਿਸੇ ਨੂੰ?
ਜਿਹੜੀਆਂ ਉੱਥੇ ਲਿਖ ਲਿਖ ਜ਼ਮੀਨਾਂ ਦਿੱਤੀਆਂ ਉਹਨਾਂ ਨੂੰ, ਰਜਿਸਟਰੀਆਂ ਕਰ ਕਰਕੇ ਸਬੂਤ ਉਹਨਾਂ ਕੋਲ ਸਾਰੇ ਹੈਗੇ ਆ।
ਚੰਗਾ ਬਾਬਾ, ਤੁਸੀਂ ਤਾਂ ਉਹ ਗੱਲ ਇਹੋ ਹੀ 24 ਘੰਟੇ
ਇਹ ਤੇ ਆਪਣੇ ਇਹ ਤੇ ਆਪਣੇ ਹਿਸਾਬ ਕਿਤਾਬ ਵਾਸਤੇ ਰੱਖਿਆ ਵਾ ਵੀ ਪਤਾ ਲੱਗੇ ਵੀ ਹਿਸਾਬ ਕਿਤਾਬ ਕੀ ਆ। ਗੱਲਾਂ ਕਰਦੀ ਆ।
ਕਿੱਦਾਂ ਸੜੇ ਪਈ।
ਇਹ ਨਹੀਂ ਪੁੱਛਿਆ ਵੀ ਕਿੰਨੀ ਕੁ ਰਕਮ ਆ ਜਿਹੜੀ ਦੇਣ ਵਾਲੀ ਆ।
ਤੇ ਕਿੰਨੀ ਕੁ ਦੱਸ ਦੋ ਫਿਰ, ਮੈਂ ਪੁੱਛਾਂਗੀ ਫਿਰ ਐਡਾ ਬੋਬਾ ਕੱਢ ਕੇ ਮੇਰੇ ਅੱਗੇ ਧਰ ਦੇਣਾ ਉਹਨੇ।
ਮੇਰੇ ਹਿਸਾਬ ਨਾਲ ਹੁਣ ਵਿਆਜ ਵੂਜ ਪਿਆ ਕੇ ਨਾ 65 ਲੱਖ ਹੋ ਗਿਆ ਹੋਣਾ ਅੰਦਾਜ਼ੇ ਨਾਲ, ਲੱਖ 2 ਲੱਖ ਉੱਤੇ ਥੱਲੇ ਹੋ ਸਕਦਾ ਵਾ।
ਤੇ ਫੇਰ ਕਿਹੜਾ ਵੇਲਾ ਵੇਖਣ ਡਿਆ, ਉਹਨੂੰ ਮਨਜਿੰਦਰ ਨੂੰ ਫਸਾਓ, ਕੋਈ ਥੋੜ ਬਹੁਤ ਵਿੱਚੋਂ ਸਾਨੂੰ ਵੀ ਬਚ ਜਾਏਗਾ ਕੋਈ 2-4 ਲੱਖ।
ਤੂੰ ਫਿਕਰ ਨਾ ਕਰ, ਮੈਂ 10-12 ਲੱਖ ਦੀ ਖੱਟੀ ਖੱਟ ਜਾਣੀ ਆ ਉੱਥੋਂ।
ਆਹ ਤੇ ਫੇਰ ਏਦਾਂ ਹੀ ਕਾਬੂ ਆਉਣਾ, ਓਦਾਂ ਦੇ ਸੜੀ ਰੋਟੀ ਤੋਂ ਛਿੱਕੜ ਨਹੀਂ ਲਾਉਂਦੇ ਹੈਗੇ।
ਠੀਕ ਆ। ਉੱਚੀ ਨਾ ਬੋਲ, ਐਵੇਂ ਲਾਗੇ ਕੋਈ ਸੁਣ ਲੂਗਾ। ਤੂੰ ਫਿਕਰ ਨਾ ਕਰ, ਕੰਮ ਹੋਇਆ ਹੀ ਲੈ।
ਚੱਲ ਕੋਈ ਗੱਲ ਨਹੀਂ, ਆਪੇ ਪਰਮਾਤਮਾ ਨੇ ਕਰ ਦੇਣਾ। ਸਾਡਾ 4-5 ਲੱਖ ਲੱਥ ਗਿਆ ਨਾ, ਤੇ ਜਿਨ੍ਹਾਂ ਦੇ ਥੋੜੇ ਥੋੜੇ ਦੇਣ ਵਾਲੇ ਵਿਆਜ ਵਾਲੇ, ਉਹ ਦੇ ਦਾਂਗੇ ਤੇ ਉਹਨਾਂ ਖਲੋ ਜਾਣਾ ਵਾ।
ਓਏ ਆਹੋ ਠੀਕ ਆ, ਇਦਾਂ ਹੀ ਕੰਮ ਚੱਲੀ ਜਾਣਾ, ਤੂੰ ਫਿਕਰ ਨਾ ਕਰਿਆ ਕਰ।
ਆਹੋ ਐਵੇਂ ਉਹ ਗੱਲ, ਮੈਂ ਨਹੀਂ ਓਦਾਂ ਫਿਕਰ ਕਰਦੀ, ਫਿਕਰ ਕੀਤਿਆਂ ਕਿਹੜਾ ਲੱਥ ਜਾਣਾ ਵਾ। ਉਹ ਗੱਲ।
ਜਿੰਨੇ ਕੁ ਲੱਥਦੇ ਆ ਹੇਰਾਫੇਰੀ ਕਰਕੇ ਲਾਹ ਲੂ ਲੈਨੇ ਆ, ਜਿਹੜੇ ਰਹਿ ਜਾਣਗੇ ਫਿਰ ਕੋਈ ਵੇਚ ਦਾਂਗੇ, ਥੋੜੀ ਬਹੁਤੀ ਰਮਕਾ ਦਾਂਗੇ ਕੰਮ।
ਕੋਈ ਗੱਲ ਨਹੀਂ, ਉਹ ਗੱਲ ਵੀ ਆਪ ਹੋਏ ਤੇ ਸਾਰਾ ਕੁਛ ਹੀ ਆ।
ਬਸ ਤੂੰ ਟੌਰ ਟਿੱਕੇ ਨਾਲ ਰਿਹਾ ਕਰ।
ਉਹ ਫਿਕਰ ਨਾ ਕਰ ਤੂੰ ਮੇਰੀ ਜੱਟਾ।
ਦੋ ਤਿੰਨ ਸੂਟ ਮੇਰੇ ਵੀ ਪ੍ਰੈਸ ਕਰ ਛੱਡਿਆ ਕਰ ਤੇ ਦੋ ਤਿੰਨ ਆਪਣੇ ਕਰ ਛੱਡਿਆ ਕਰ।
ਮੈਂ ਤੇ ਇੱਕ ਅੱਧੇ ਦਿਨ ਚ ਜਾਣਾ ਵਾ, ਮੇਰਾ ਜੀ ਕਰਨ ਡਿਆ ਦੋ ਤਿੰਨ ਸੂਟ ਹੋਰ ਲਿਆਵਾਂ, ਤੇ ਚੱਜ ਦੇ ਬੰਦਾ ਪਾਇਆ ਕੀ ਪਾ ਲੈਂਦੀ ਆ ਜੀਵਨ।
ਨਾਲੇ ਮੈਲੇ ਕੱਪੜੇ ਪਾਏ ਹੋਣ, ਪੈਸਾ ਕੋਈ ਨਹੀਂ ਦਿੰਦਾ।
ਨਾ, ਮੈਂ ਨਹੀਂ ਏਦਾਂ ਦੇ।
ਜੇ ਠੱਗੀ ਮਾਰਨੀ ਤੇ ਚਿੱਟਾ ਕਮੀਜ਼ ਪਜਾਮਾ।
ਅੱਛਾ।
ਹਾਂ।
ਕੋਈ ਨਹੀਂ, ਤੁਸੀਂ ਵੀ ਫਿਰ ਸਵਾ ਲਓ ਇੱਕ ਅੱਧਾ।
ਉਹ ਹੋਰ ਮੈਂ ਕਿੰਨੇ ਕੁ ਸਵਾਉਣੇ ਆ, ਮੇਰੇ ਤਾਂ ਅੱਗੇ ਹੈਗੇ ਆ, ਪ੍ਰੈਸ ਕਰ ਛੱਡਿਆ ਕਰ ਬਸ।
ਉਹ ਚੱਲ ਕੋਈ ਨਹੀਂ, ਪ੍ਰੈਸ ਕਰ ਦਾਂਗਾ, ਸੜ ਜੇ ਹੁਣ ਕਣਕਾਂ ਕਰਕੇ ਬੱਤੀ ਨਹੀਂ ਆਉਂਦੀ ਹੈਗੀ।
ਚੱਲ ਕੋਈ ਗੱਲ ਨਹੀਂ, ਜਦੋਂ ਆਉਂਦੀ ਉਦੋਂ ਕਰ ਲਿਆ ਕਰ।
ਉਹ ਤਾਂ ਕੋਈ ਨਹੀਂ, ਰਾਤ ਨੂੰ ਕਰਾਂਗੀ ਹੁਣ ਕੱਪੜੇ।
ਹੋਰ।
ਚੱਲ ਹਾਂ।
ਕੋਈ ਗੱਲ ਨਹੀਂ ਮਨਜਿੰਦਰ ਸਿਆਂ, ਤੈਨੂੰ ਤਾਂ ਮੈਂ ਕਾਬੂ ਕਰ ਹੀ ਲੈਣਾ ਵਾ। ਤੁਹਾਡੇ ਨਾਲ ਕਿਹੜਾ ਸਿਰ ਤੇ ਕੋਈ ਕਰਜ਼ਾ ਵਾ? ਜੇ 10-20 ਲੱਖ ਤੈਨੂੰ ਵੀ ਭਰਨਾ ਪੈ ਜਾਊਗਾ ਤੇ ਏਡੀ ਕਿਹੜੀ ਗੱਲ ਆ? ਭਰਾ ਵਾ ਫਿਰ ਵੀ ਮੇਰਾ, ਇੰਨਾ ਕੁ ਫਾਇਦਾ ਤਾਂ ਮੈਂ ਲਊਂਗਾ ਹੀ ਤੇਰੇ ਕੋਲੋਂ।
ਚੱਲ ਇਹਨਾਂ ਨੂੰ ਗੇੜਾ ਆ ਜਾਂਦਾ ਵਾ ਨਾ, ਤੇ ਓਨਾ ਚਿਰ ਦੂਜੇ ਲੈ ਕੇ ਆਉਣੀ ਆ।
ਪਿੰਦਰ, ਹਾਵੀ ਕੱਪੜੇ ਸਗੋਂ ਲਾਹ ਦੋ ਹਾਂ ਤੇ ਮੈਂ ਧੋ ਹੀ ਦੇਣੀ ਆ, ਤੇ ਲੋਅਰ ਟੀ-ਸ਼ਰਟ ਪਾਓ, ਗਰਮੀ ਵੇਖੋ ਕਿੰਨੀ ਆ।
ਨਵਦੀਪ, ਮੈਂ ਨਹੀਂ ਹੁਣ ਲਾਹੁਣੇ ਹੈਗੇ, ਬਾਅਦ ਚ ਧੋ ਲਈਂ ਹਾਂ।
ਕੰਮ ਮੁੱਕਣ ਨਾ ਦਿਓ ਤੁਸੀਂ, ਵੀ ਕੋਈ ਕਰਨ ਡਿਆ ਵਾ ਤੇ ਉਹਦਾ ਨਿਬੜ ਜੇ ਕੰਮ।
ਦੂਜੇ ਪਾਵਾਂਗਾ, ਉਹ ਵੀ ਲਿਬੜਨੇ ਹੀ ਏ। ਆ ਹੁਣ ਪਏ ਆ, ਰਹਿਣ ਦੇ।
ਚਲੋ ਠੀਕ ਆ, ਤੁਸੀਂ ਕਿਹੜੀ ਮੰਨਣੀ ਹੁੰਦੀ ਕਿਸੇ ਦੀ।
ਕੰਮ ਘਟਣਾ ਨਹੀਂ, ਸਗੋਂ ਵਧਣਾ ਏ।
ਚੰਗਾ ਠੀਕ ਆ।
ਤੇਰਾ ਹੀ ਫਾਇਦਾ ਸੋਚਣ ਡਿਆ ਵਾਂ।
ਆਹੋ।
ਲੈ ਤੇ ਹੋਰ।
ਲੈ ਮੈਂ ਤੇ ਹੋ ਗਿਆ ਤਿਆਰ। ਮੇਰਾ ਇਰਾਦਾ ਵੀ ਮਨਜਿੰਦਰ ਨੂੰ ਫੋਨ ਲਾ ਕੇ ਕਹਿਣਾ ਵੀ ਤੂੰ ਵੀ ਆ ਜਾ, ਮੁਕਾ ਹੀ ਦਈਏ ਕੰਮ ਸਾਰਾ ਜਿਹੜਾ ਹੈਗਾ।
ਫੋਨ ਇਹ ਤੇ ਭਾ ਵੱਡੇ ਦਾ ਲੱਗਦਾ ਵਾ। ਹੈਲੋ।
ਹੈਲੋ, ਉਹ ਕਿੱਥੇ ਆ? ਮੈਂ ਤੈਨੂੰ ਤਿਆਰ ਹੋ ਕੇ ਉਡੀਕਣ ਡਿਆ।
ਹਾਂ, ਘਰੇ ਘਰੇ ਆ, ਕੋਈ ਕੰਮ ਸੀ?
ਉਹ ਕੰਮ ਹੀ ਆ ਤੇ ਤੈਨੂੰ ਫੋਨ ਕਰਨ ਡਿਆ। ਫਿਕਰ ਤੈਨੂੰ ਹੋਣਾ ਚਾਹੀਦਾ ਸੀ ਤੇ ਫਿਕਰ ਮੈਂ ਕਰੀ ਜਾਣ ਡਿਆ ਇੱਥੇ, ਦੱਸ। ਉਹ ਤੂੰ ਏਦਾਂ ਕਰ, ਛੇਤੀ ਘਰ ਨੂੰ ਆ।
ਹਾਂ ਚਲੋ ਠੀਕ ਆ ਭਾਜੀ, ਕੋਈ ਨਾ ਆਉਣਾ ਮੈਂ। ਚੱਲ ਯਾਰ, ਮੁੰਡੇ ਦਾ ਕੰਮ ਬਣ ਜਾਊਗਾ, ਕਿਤੇ ਕਾਰੋਬਾਰ ਤੇ ਲੱਗ ਜੂ ਤੇ ਰੁਪਈਏ ਚਾਰ ਕਿਤੇ ਆਉਣ ਪੈਣਗੇ, ਹੈਂ, ਘਰ ਦੀ ਮਾਂਦਗੀ ਨਿਕਲ ਜਾਊਗੀ। ਆ ਦੁੱਧ ਦਾ ਪਾਇਆ ਕੀ ਬਣਦਾ ਵਾ, ਓਨੇ ਹੀ ਖਰਚੇ ਫੀਡਾਂ ਫਾਟਾਂ ਦੇ ਆ ਤੇ ਓਨੇ ਕੀ ਹੋਰ ਲਟਰ ਫਟਰ ਵੀ ਆ ਜਾਂਦਾ। ਚਲੋ ਕੀ ਕਰਨਾ।
ਹਾਏ ਹਾਏ, ਇਹ ਕਿੱਧਰ ਨੂੰ ਤੁਰੇ ਜਾਣ ਡਏ ਆ? ਆ ਮੇਰੀ ਗੱਲ ਸੁਣਿਓ, ਮੈਂ ਕਿਹਾ ਗੱਲ ਤਾਂ ਸੁਣ ਜੋ।
ਲੈ, ਇਹਨੇ ਮਗਰੋਂ ਆਵਾਜ਼ ਮਾਰਤੀ ਉਹ, ਹੈਂ। ਚੱਲ, ਇਹਨੂੰ ਸੱਚੀ ਗੱਲ ਨਹੀਂ ਕਿ ਮੈਂ ਦੱਸਣੀ। ਇਹਨੂੰ ਆਖੂੰਗਾ, ਉਹ ਗੁਰਮੁਖ ਨੇ ਜਾਣਾ ਕਿਤੇ ਕੰਮ, ਉਹਦੇ ਨਾਲ ਚੱਲਿਆ ਵਾਂ। ਜੇ ਇਹਨੂੰ ਦੱਸਤਾ, ਇਹਨੇ ਹੁਣੇ ਸਿਆਪਾ ਪਾ ਦੇਣਾ।
ਆਵਾਜ਼ਾਂ ਮਾਰਨ ਡਈ ਆ, ਤੁਸੀਂ ਕਿੱਧਰ ਤੁਰੇ ਜਾਣ ਡਏ ਜੇ? ਨਾ ਘਰ ਦੱਸ ਦੇਣ ਹੋਰ। ਚੱਲੇ ਕਿੱਥੇ ਜੇ?
ਉਹ ਦੱਸਣਾ ਦੁੱਸਣਾ ਕੀ ਸੀ, ਉਹ ਡੇਰੇ ਵਾਲਾ ਗੁਰਮੁਖ ਨੀਗਾ?
ਆਹੋ।
ਉਹਦਾ ਆਇਆ ਫੋਨ।
ਉਹਨੂੰ ਕੀ ਕੰਮ ਪੈ ਗਿਆ ਤੁਹਾਡੇ ਨਾਲ?
ਓਏ ਉਹ ਪਤਾ ਨਹੀਂ ਹਰੇ ਕੋਈ ਰਿਸ਼ਤਾ ਰੁਸ਼ਤਾ ਕਰਦਾ ਫਿਰਨ ਡਿਆ ਇੱਥੇ ਪਿੰਡ 'ਚ ਕਿਤੇ।
ਐਵੇਂ ਨਹੀਂ ਕਿਸੇ ਦੀ ਗੱਲ 'ਚ ਆਈਦਾ ਹੁੰਦਾ।
ਆਹੋ।
ਠੀਕ ਆ ਨਾ? ਜੇ ਕਿਸੇ ਦੀ ਇੱਕ ਅੱਧੀ ਵੀ ਗੱਲ ਕਰਤੀ ਨਾ ਤੇ ਕਹਿਣਾ ਵੀ ਉਹਨੇ ਭਾਨੀ ਮਾਰੀ ਸੀਗੀ।
ਉਹ ਮੇਰੀ ਗੱਲ ਸੁਣ ਲਾ, ਉਹਨਾਂ ਦੇ ਘਰ ਆਇਆ ਕੋਈ ਪ੍ਰਾਹੁਣਾ। ਉਹ ਕਹਿਣ ਡਿਆ ਵੀ ਤੁਹਾਡੇ ਲਾਗੇ ਬੰਦੇ ਹੈਗੇ ਆ।
ਅੱਛਾ।
ਤੇ ਉਹਨਾਂ ਦਾ ਹਿਸਾਬ ਕਿਤਾਬ ਕੀ ਆ ਤੇ ਉਹਨਾਂ ਉਹ ਗੱਲਬਾਤ, ਮੈਂ ਜਿੰਨੀ ਕੁ ਗੱਲ ਦਾ ਮੈਨੂੰ ਪਤਾ, ਮੈਂ ਓਨੀ ਕੁ ਦੱਸ ਹੋਣੀ। ਮੈਂ ਉੱਥੇ ਕਿਤੇ ਫੇਰੇ ਕਰਾ ਆਉਣੇ ਆ।
ਵੇਖਾਂ ਕਿੱਦਾਂ ਦੁਪਹਿਰ ਲੱਗੀ ਆ ਤੇ ਚੁੱਪ ਕਰਕੇ ਤੁਰ ਪਏ ਆ, ਦੱਸਣਾ ਵੀ ਜ਼ਰੂਰੀ ਨਹੀਂ ਸਮਝਦੇ।
ਉਹ ਤੈਨੂੰ ਮੈਂ ਜ਼ਰੂਰੀ ਕਾਹਦਾ ਸਮਝਣਾ ਸੀ? ਉਹ ਮੈਂ ਤੇ 2 ਤੇ ਮਿੰਟ ਲੱਗਣੇ ਆ, ਮੈਂ ਕਿਹੜਾ ਉੱਥੇ ਰਾਤ ਰਹਿਣਾ ਵਾ, ਠੀਕ ਨਹੀਂ?
ਚੱਲ ਕਿਸੇ ਦੀ ਗੱਲ 'ਚ ਨਾ ਆਇਓ, ਚੰਗਾ?
ਉਹ ਨਹੀਂ, ਨਹੀਂ।
ਛੇਤੀ ਆ ਜਾਇਓ ਘਰ।
ਉਹ ਕਹਿੰਦਾ ਮਾੜਾ ਜਿਹਾ ਉਹਨਾਂ ਨੂੰ ਬੰਦਿਆਂ ਨੂੰ ਪੁੱਛਣਾ ਵਾ।
ਅੱਛਾ।
ਆਹੋ, ਤੇ ਕੋਈ ਗੱਲ ਨਹੀਂ ਗੀ, ਤੇ ਚਲੋ ਜਿਹਨੇ ਧੀ ਭੈਣ ਦਾ ਕਰਨਾ ਜੀਵਨ, ਉਹਨੇ 20 ਥਾਈਂ ਪੁੱਛਣਾ ਵਾ।
ਆਹੋ, ਤੇ ਕੋਈ ਗੱਲਬਾਤ ਨਾ ਕਰਿਓ ਤੁਸੀਂ।
ਨਾ ਨਾ, ਮੈਨੂੰ ਵੀ ਉਹ ਮੈਂ ਜਾਣ ਨੂੰ ਨਹੀਂ ਹੋਣਾ।
ਛੇਤੀ ਆ ਜਾਇਓ ਫਿਰ।
ਆਹੋ।
ਚਲੋ ਠੀਕ ਆ।
ਤੇ ਮੈਂ ਆ ਗਏ ਹੈਂ।
ਚੰਗਾ। ਆਹੋ। ਹੋ ਆਓ।
ਚੰਗਾ।
ਸਮਝ ਜੀ ਨਹੀਂ ਆਈ, ਉਹਦਾ ਫੋਨ ਕਿਤੇ ਅੱਗੋਂ ਨਹੀਂ ਪਿੱਛੋਂ ਨਹੀਂ, ਅੱਜ ਉਹਦਾ ਫੋਨ ਕਿੱਦਾਂ ਆ ਗਿਆ? ਪਤਾ ਨਹੀਂ ਸੱਚ ਦੱਸ ਕੇ ਗਏ ਆ ਕਿ ਝੂਠ ਬੋਲ ਕੇ ਗਏ ਆ, ਰੱਬ ਹੀ ਜਾਣੇ।
ਉਹ ਮਨਜਿੰਦਰ।
ਹਾਂਜੀ ਹਾਂਜੀ।
ਆ ਜਾ ਆ ਜਾ, ਬੂਹਾ ਖੁੱਲਾ ਹੀ ਆ।
ਚਲੋ ਠੀਕ ਆ।
ਲੰਘ ਗਿਆ।
ਲੈ ਭਾ ਤੇ ਆ ਬੈਠਾ ਵਾ। ਹੋਰ ਭਾ ਕੀ ਹਾਲ ਆ?
ਆ ਜਾ ਆ ਜਾ, ਤੈਨੂੰ ਉਡੀਕਣ ਡਿਆ। ਆ ਜਾ ਅੰਦਰ। ਆ ਜਾ ਆ ਜਾ, ਲੰਘ ਗਿਆ। ਪਹਿਲਾਂ ਤੇ ਮੈਨੂੰ ਇਹ ਦੱਸ।
ਹਾਂਜੀ।
ਵੀ ਪਾਣੀ ਧਾਣੀ ਪੀਣਾ?
ਉਹ ਨਹੀਂ ਨਹੀਂ, ਪਾਣੀ ਧਾਣੀ ਕੀ ਪੀਣਾ ਵਾ, ਤੁਸੀਂ ਕੰਮ ਦੱਸੋ, ਕਾਹਦੇ ਕਰਕੇ ਸੱਦਿਆ ਸੀ?
ਚਾਹ ਬਣਵਾ ਲਈਏ ਘੁੱਟ ਘੁੱਟ।
ਉਹ ਨਹੀਂ ਨਹੀਂ, ਚਾਹ ਮੈਂ ਕਿਹਾ ਛੱਡੋ ਪਰੇ ਤੁਸੀਂ।
ਦੱਸਣਾ ਤੈਨੂੰ ਕੀ ਸੀ।
ਹਾਂਜੀ।
ਗੱਲ ਤੇ ਉਹ ਕਰਨੀ ਸੀ।
ਅੱਛਾ।
ਕਿ ਕੰਮ ਕਾਰ ਤੇ ਸਾਰਾ ਤਿਆਰ ਆ, ਫਾਈਲ ਤੇ ਤੇਰੀ ਮੇਰੇ ਕੋਲ ਹੀ ਪਈ ਆ।
ਠੀਕ ਆ।
ਉਹ ਤੇ ਤੈਨੂੰ ਪਤਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇਹ ਆ ਵੀ ਉੱਥੇ ਬੈਂਕ 'ਚ ਤੇਰੇ ਸਾਈਨ ਸੂਨ ਹੋਣੇ ਆ ਤੇ ਕੰਮ ਸਮਝ ਲੈ ਨਿਬੜ ਗਿਆ ਕਿ।
ਤੇ ਪੈਸੇ ਅੱਜ ਮਿਲ ਜਾਣਗੇ?
ਉਹ ਪੈਸੇ ਸਮਝ ਲੈ ਤੇਰੇ ਹੱਥਾਂ 'ਚ ਹੀ ਆ।
ਅੱਛਾ।
ਬਸ ਉਹਨਾਂ ਨੇ ਜੋ ਆਪਣੀਆਂ ਫਾਰਮੈਲਟੀਆਂ ਵਾ ਅੰਦਰ ਦੀਆਂ ਬੈਂਕ ਦੀਆਂ, ਉਹ ਪੂਰੀਆਂ ਕਰਨੀਆਂ ਵਾ।
ਦੱਸਾਂ ਗੱਲ ਕੀ ਆ ਭਾਜੀ, ਲੋੜ ਮੈਨੂੰ ਵੀ ਬੜੀ ਆ। ਮੈਨੂੰ ਤੇ ਇਹ ਆ ਵੀ ਚੱਲ ਮੁੰਡੇ ਦਾ ਕਿਤੇ ਕਾਰੋਬਾਰ ਰੋਕ ਆ ਜੇ। ਉਹਦਾ ਮੁੰਡੇ ਦੀ ਗੱਲ ਕਿੱਥੋਂ ਤੱਕ ਪਹੁੰਚੀ?
ਉਹ ਮੇਰੀ ਗੱਲ ਸੁਣ ਸ਼ਦਾਈ, ਅਸੀਂ ਪੈਸੇ ਘਰ ਥੋੜਾ ਲਿਆਉਣੇ ਆ। ਉੱਥੋਂ ਹੀ ਅਸੀਂ ਪੈਸੇ ਜਿਹੜੇ ਆ ਸੈੱਟ ਕਰਕੇ ਕੰਮ ਸਾਰਾ ਬੈਂਕ 'ਚ ਹੀ ਪਏ ਰਹਿਣ ਦੇਣੇ ਆ, ਉੱਥੋਂ ਹੀ ਅਸੀਂ ਏਜੰਟ ਨੂੰ ਦੇ ਦੇਣੇ ਆ।
ਚਲੋ ਆਹ ਵੀ ਗੱਲ ਠੀਕ ਆ।
ਐਵੇਂ ਪੈਸੇ ਭੁਰਦੇ ਰਹਿਣਗੇ ਮੁੜ ਕੇ।
ਨਾਲੇ ਦੱਸਾਂ ਗੱਲ ਕੀ ਆ, ਘਰ ਪੈਸੇ ਲਿਆਂਦੇ ਰੌਲਾ ਪੈ ਜਾਣਾ ਵੀ ਇੰਨੇ ਪੈਸੇ ਲਿਆਂਦੇ ਕਿੱਥੋਂ।
ਪਤਾ ਤਾਂ ਲੱਗਣ ਹੀ ਨਹੀਂ ਦੇਣਾ ਕਿਸੇ ਨੂੰ, ਨਾ ਪੈਸੇ ਘਰ ਲਿਆਉਣੇ ਨਾ ਪਤਾ ਲੱਗੇ। ਠੀਕ ਹੈ ਨੀ? ਤੇਰੀ ਮੇਰੇ 'ਚ ਗੱਲ ਵਾ ਸਾਰੀ।
ਇਸ ਤਰ੍ਹਾਂ ਕਰੀਏ ਫਿਰ, ਮੁੰਡੇ ਵਾਸਤੇ ਏਜੰਟ ਲੱਭੀਏ ਫਿਰ ਕਿਤੇ।
ਇੱਕ ਤਾਂ ਤੂੰ ਕਮਲਾ ਬੜਾ ਵਾ। ਜਦੋਂ ਮੈਂ ਤੈਨੂੰ ਕਿਹਾ ਵਾ ਵੀ ਏਜੰਟ ਵੀ ਹੈਗਾ ਵਾ, ਗੱਲਬਾਤ ਵੀ ਹੋ ਗਈ ਹੈ ਸਾਰੀ, ਬਸ ਢਿੱਲ ਤੇ ਥੋੜੀ ਜਿਹੀ ਪੈਸਿਆਂ ਦੀ ਸੀ। ਅੱਜ ਕੰਮ ਹੋਏ ਨੇ ਸਾਰੇ ਤੇ ਪੈਸੇ ਆਪਣੇ ਹੱਥ 'ਚ, ਤੇ ਆਪਾਂ ਏਜੰਟ ਨੂੰ ਦੇ ਦੇਣੇ, ਨਾਲ ਹੀ ਪਾਸਪੋਰਟ ਦੇ ਦੇਣਾ ਮੁੰਡੇ ਦਾ।
ਵੀਰ, ਇੱਕ ਗੱਲ ਜ਼ਰੂਰ ਕਰੀਂ।
ਹੈਂ?
ਵੀ ਏਜੰਟ ਨੂੰ ਕਹਿ ਵੀ ਮਾਤੜ ਬੰਦੇ ਜੇ, ਕਿਤੇ ਪੈਸਿਆਂ ਦਾ ਵਾਧਾ ਘਾਟਾ ਨਾ ਕਿਤੇ ਹੋ ਜੇ।
ਯਾਰ, ਤੈਨੂੰ ਮੇਰੇ ਤੇ ਯਕੀਨ ਨਹੀਂਗਾ?
ਤਾਂ ਕਰਕੇ ਤੁਹਾਨੂੰ ਕਿਹਾ ਵਾ।
ਮੈਂ ਤੂੰ ਚਿੰਤਾ
ਤਾਂ ਹੀ ਮੈਂ ਆਪਣੇ ਟੱਬਰ ਨਾਲ ਗੱਲ ਨਹੀਂ ਕੀਤੀ ਵੀ ਕਿੱਥੋਂ ਪੈਸੇ ਲਿਆਉਣੇ, ਕੀ ਕੀਤਾ, ਜੋ ਮਰਜ਼ੀ ਕੀਤਾ, ਸਾਨੂੰ ਦੋਵਾਂ ਜਣਿਆਂ ਨੂੰ ਪਤਾ।
ਤੇਰਾ ਕਰਜ਼ਾ ਵੀ ਸਾਰਾ ਹੋ ਗਿਆ ਈ ਓ, ਤੈਨੂੰ ਪੈਸੇ ਵੀ ਮਿਲ ਜਾਣੇ ਆ, ਤੇਰਾ ਮੁੰਡਾ ਵੀ ਬਾਹਰ ਚੱਲ ਜਾਣਾ ਵਾ, ਤੂੰ ਚਿੰਤਾ ਕਿਉਂ ਕਰਦਾ? ਹੁਣ ਨਾ ਮਾਤੜ ਕਿਹਾ ਕਰ, ਮੁੰਡੇ ਨੇ ਬਾਹਰ ਚੱਲ ਜਾਣਾ ਵਾ, ਸਾਲ ਡੇਢ ਨੂੰ ਲਾ ਲੈਣ ਦੇ, ਗੱਡੀ ਲਿਆਵਾਂਗੇ ਵਧੀਆ।
ਉਹ ਬਸ ਤੁਹਾਡੇ ਪੈਰਾਂ ਪਿੱਛੇ ਸਭ ਕੁਝ ਹੋਣ ਡਿਆ ਵਾ।
ਜਦੋਂ ਤੂੰ
ਮੈਂ ਇੰਨੇ ਜੋਗਾ ਕਿੱਥੇ ਸੀ?
ਜਦੋਂ ਤੂੰ ਕਹਿੰਦਾ ਨਾ ਗੱਡੀ ਨਹੀਂ ਗੀ ਲਈ ਜਾਂਦੀ, ਲੈ ਵੀ ਤੂੰ ਸੱਚੀ ਗੱਲ ਪੁੱਛੀਂ, ਦਿਲ ਬੜਾ ਸੜਦਾ ਸੀ।
ਹੂੰ।
ਹੈਂ? ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, 20 ਲੱਖ ਵਾਲੀ ਗੱਡੀ ਲਿਆ ਕੇ ਦੇਣੀ ਤੈਨੂੰ।
ਉਹ ਚੱਲ ਐਡੀ ਮਹਿੰਗੀ ਕਰਨੀ ਆ, ਉਹ ਮਾੜੀ ਮੋਟੀ ਲੈ ਆਵਾਂਗੇ ਤੇ ਜਦੋਂ ਕਿਤੇ ਹੋਰ ਜ਼ਿਆਦਾ ਪੈਸੇ ਮੁੰਡਾ ਘਲਾਊਗਾ ਤੇ ਫਿਰ ਹੋਰ ਵੱਡੀ ਲੈ ਲਾਂਗੇ।
ਉਹ ਸ਼ਦਾਈਆ, ਹੁਣ ਤਾਂ ਤੂੰ ਕਹਿੰਦਾ ਵਾ ਨਾ, ਜਦੋਂ ਟਾਈਮ ਆਇਆ ਵੇਖੀਂ ਤੂੰ ਉਦੋਂ ਵੱਡੀ ਨੂੰ ਹੱਥ ਪਾਉਣਾ ਵਾ। ਗੱਲ ਤੇ ਨੋਟਾਂ ਦੀ ਆ, ਜਦੋਂ ਨੋਟ ਆ ਗਏ ਸਾਰੇ ਕੰਮ ਹੋ ਜਾਣੇ ਆ।
ਓਏ ਆਹੋ ਚਲੋ।
ਚੱਲੀਏ ਹੁਣ ਫਿਰ?
ਤੁਸੀਂ ਬਾਕੀ ਸਿਆਣੇ ਜੇ, ਜੋ ਆਹੋ।
ਮੈਂ ਅੰਦਰੋਂ ਫਾਈਲ ਫੜ ਲਿਆਵਾਂ। ਹੈਂ?
ਚੱਲ ਫੜ ਲਓ, ਫੜ ਲਓ।
ਤੇ ਚੱਲ।
ਚਲੋ ਚਲੋ, ਆ ਜਾਓ।
ਕੰਮ ਮੁਕਾ ਕੇ ਆਉਂਦੇ ਆ ਅੱਜ ਤੇਰਾ ਤੇ।
ਮੰਮੀ, ਮੰਮੀ।
ਹਾਂ ਪੁੱਤ।
ਹਾਂ, ਲੰਮੇ ਪਏ ਹੋ?
ਵੇ ਉਦਾਂ ਹੀ ਲੰਮੇ ਪਈ ਤੇ ਗਰਮੀਆਂ ਦਾ ਦਿਨ ਵਾ ਤੇ ਨੀਂਦ ਝੱਟ ਆ ਜਾਂਦੀ ਆ।
ਆਹੋ, ਤੇ ਡੈਡੀ ਕਿੱਥੇ ਆ? ਮੈਂ ਕਿਹਾ ਸੀ ਪੱਠੇ ਪਾ ਦਿਓ, ਡੈਡੀ ਕਿੱਥੇ ਗਏ?
ਵੇ ਡੈਡੀ ਤੇਰੇ ਦਾ ਕੀ ਦੱਸਾਂ।
ਹਾਂ।
ਪਤਾ ਨਹੀਂ ਉਹ ਕਿਹਦੇ ਰਿਸ਼ਤੇ ਚ ਆਉਂਦੇ ਫਿਰਦੇ ਆ, ਹਰੇ ਕਿਹਦਾ ਨਾਂ ਲੈਣ ਡੇ ਸੀ, ਮੈਨੂੰ ਤੇ ਇਸ ਤਰ੍ਹਾਂ ਚੇਤਾ ਭੁੱਲ ਗਿਆ ਵਾ।
ਰਿਸ਼ਤੇ 'ਚ?
ਆਹੋ, ਆਂਦੇ ਵੀ ਉਹਨੂੰ ਦੱਸ ਪਈ ਉਹਨਾਂ ਨੂੰ ਕੋਈ, ਉਹਨਾਂ ਨੇ ਮੈਨੂੰ ਘਰ ਸੱਦਿਆ ਹੈ ਆਪਣੇ, ਤੇ ਮੈਂ ਉੱਥੇ 2 ਕੁ ਮਿੰਟ ਚੱਲਿਆ ਵਾਂ। ਤੇ ਮੈਂ ਤੇ ਪੁੱਤ ਬਥੇਰਾ ਕਿਹਾ ਸੀਗਾ, ਮੈਂ ਕਿਹਾ ਕਿਸੇ ਦੀ ਗੱਲ 'ਚ ਨਹੀਂ ਆਈਦਾ ਹੁੰਦਾ।
ਓਏ ਆਹੋ, ਦੱਸਾਂ ਕੀ ਗੱਲ ਆ, ਜੇ ਚੰਗਾ ਹੋ ਜਾਏ ਤੇ ਫੇਰ ਤੇ ਠੀਕ ਆ। ਤੇ ਜੇ ਕਿਤੇ ਹੋ ਗਿਆ ਨਾ ਕੋਈ ਉਹੋ ਜਿਹਾ ਕੰਮ, ਤੇ ਉੱਥੇ ਤੀਜੇ ਦਿਨ ਉੱਥੇ ਰਹਿੰਦੇ ਹੀ ਉਹ ਆਣ ਕੇ ਘਰ ਖਲੋਤੇ ਰਹਿੰਦੇ ਤੇ ਵਿਚੋਲਿਆਂ ਨੂੰ ਸਭ ਤੋਂ ਜ਼ਿਆਦਾ ਗਾਲਾਂ ਪੈਂਦੀਆਂ ਬਾਅਦ ਚ।
ਵੇ ਮੈਨੂੰ ਪਤਾ ਵਾ ਪੁੱਤ, ਵਿਚੋਲਿਆਂ ਦਾ ਰਹਿੰਦਾ ਫੱਕਾ ਨਹੀਂ ਮੁੜ ਕੇ।
ਆਹੋ।
ਮੈਂ ਬਥੇਰਾ ਸਮਝਾਇਆ ਤੇਰੇ ਪਿਓ ਨੂੰ, ਪਰ ਉਹ ਸਮਝਣ ਨੂੰ ਤਿਆਰ ਕਿੱਥੇ ਆ। ਇਹ ਨਹੀਂ, ਜੇ ਕੋਈ ਭੈਣ ਭਰਾ ਕਵੇ ਤੇ ਹੁਣ ਜਾਣਾ ਪੈਂਦਾ ਵਾ, ਗੱਲਬਾਤ ਕਰਨੀ ਪੈਂਦੀ ਆ। ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ, ਦਵਾ ਦਵ ਚਲ ਗਿਆ ਈ।
ਨਹੀਂ ਤੇ ਗਏ ਕਿਹਦੇ ਵੱਲ ਵਾ, ਪਤਾ ਤਾਂ ਲੱਗੇ।
ਵੇ ਡੇਰੇ ਤੇ, ਉਹ ਪਰਲੇ ਡੇਰੇ ਵਾਲੇ ਨੀਗੇ, ਉਹਨਾਂ ਦੇ ਘਰ ਗਏ ਈ ਉਹ।
ਠੀਕ ਆ।
ਮੈਂ ਤੇ ਕਿਹਾ ਸੀਗਾ, ਮੈਂ ਕਿਹਾ ਵੀ ਲੋਕੀ ਔਂਤਰੇ ਨਾ ਜਦੋਂ ਰਿਸ਼ਤਾ ਲੈਣਾ ਹੁੰਦਾ ਵਾ, ਗੱਲਬਾਤ ਪੁੱਛਣੀ ਹੁੰਦੀ ਆ, ਉਦੋਂ ਮੂੰਹ ਦੇ ਮਿੱਠੇ ਹੋ ਜਾਂਦੇ ਆ।
ਆਹੋ। ਆਹੋ।
ਤੇ ਜਦੋਂ ਰਿਸ਼ਤਾ ਹੋ ਜਾਂਦਾ ਵਾ ਤੇ ਮੁੜ ਕੇ ਪੁੱਛਦੇ ਨਹੀਂ ਕਿਸੇ ਨੂੰ, ਪਾਉਂਦੇ ਨਹੀਂ। ਤੇ ਮੈਂ ਕਿਹਾ ਐਵੇਂ ਜੇ ਤੁਹਾਡੇ ਮੂੰਹੋਂ ਕੋਈ ਗੱਲ ਨਿਕਲ ਗਈ ਨਾ, ਅਗਲਿਆਂ ਨੇ ਕਹਿਣਾ ਵੀ ਉਹ ਚੁਗਲੀ ਕਰਕੇ ਗਿਆ ਸੀਗਾ। ਕੀ ਲੋੜ ਆ ਪੁੱਤ ਕਿਸੇ ਦੀ ਗੱਲ ਚ ਆਉਣ ਦੀ?
ਉਹ ਜਾਣ ਕੇ ਮੰਮੀ, ਅੱਜ ਕੱਲ ਨਹੀਂ ਟਾਈਮ ਹੈਗਾ।
ਸਹੀ ਗੱਲ ਵਾ, ਮੈਂ ਤਾਂ ਨਹੀਂ ਵੀ ਕਿਸੇ ਦੀ ਗੱਲ ਚ ਆਓ ਹੀ ਨਾ, ਚੁੱਪ ਕਰਕੇ ਆਪਣੇ ਘਰ ਬੈਠੇ ਰਹੋ, ਜਿੰਨਾ ਕੁ ਕੋਈ ਪੁੱਛੇ ਓਨਾ ਕੁ ਜਵਾਬ ਦੇ ਛੱਡੋ, ਬਸ ਠੀਕ ਵਾ।
ਡੈਡੀ ਨੂੰ ਕਹਿ ਰਿਸ਼ਤੇ ਰੁਸ਼ਤਿਆਂ ਦਾ ਛੱਡ, ਤੇ ਉਧਰ ਤਾਏ ਵੱਲੋਂ ਆਇਆ ਕਿ ਨਹੀਂ ਕੋਈ ਫੋਨ ਫਾਨ?
ਅਜੇ ਨਹੀਂ ਆਇਆ ਤੇਰੇ ਤਾਏ ਦਾ ਫੋਨ। ਚੱਲ ਕੋਈ ਨਹੀਂ, ਜੇ ਅਗਲੇ ਨੇ ਇੰਨਾ ਯਕੀਨ ਦਵਾਇਆ ਵਾ ਵੀ ਪੈਸੇ ਵੀ ਦਊਂਗਾ, ਏਜੰਟ ਵੀ ਮੇਰਾ ਆਪਣਾ ਵਾ, ਤੇ ਕਰੂਗਾ ਕੁਛ ਨਾ ਕੁਛ।
ਉਹਦੇ ਆਹੋ, ਪਰ ਕਰਨਾ ਕਦੋਂ ਵਾ? ਜੇ ਕਰਨਾ ਵਾ ਤੇ ਕਹਿ ਕਰਨਾ ਕਿ ਜਲਦੀ ਚੱਲੀਏ ਫਿਰ ਟਾਈਮ ਨਾਲ।
ਮੈਂ ਤੇ ਕਹਿੰਨੀ ਆ ਵੀ ਆਪਾਂ ਸ਼ਰਨ ਦੇ ਮੰਮੀ ਹੁਣਾਂ ਨੂੰ ਜਵਾਬ ਦੇਤਾ।
ਆਹੋ।
ਤੇ ਇਹ ਵੀ ਕੋਈ ਥੋਹ ਪਤਾ ਨਹੀਂ ਦੇਣ ਡਏ।
ਮੈਂ ਉਹੀ ਤੇ ਕਹਿਣ ਡਿਆ ਵਾਂ।
ਪਰ ਕੋਈ ਨਹੀਂ, ਇਹੋ ਜਿਹੇ ਕੰਮ ਜਿਹੜੇ ਆ ਛੇਤੀ ਛੇਤੀ ਨਹੀਂ ਹੁੰਦੇ ਹੁੰਦੇ, ਥੋੜਾ ਟਾਈਮ ਲੱਗਦਾ ਹੁੰਦਾ ਵਾ।
ਉਹ ਫਿਰ ਵੀ ਕੋਈ ਦੱਸੇ ਤਾਂ ਸਹੀ।
ਵੇਖ, ਕਾਗਜ਼ ਬਣਨੇ, 100 ਕੰਮ ਹੋਣੇ ਆ, ਠੀਕ ਆ ਨਾ? ਕੋਈ ਨਹੀਂ, ਹੌਲੀ ਹੌਲੀ ਸਾਰੇ ਕੰਮ ਵਧੀਆ ਹੋ ਜਾਣੇ ਆ, ਤੂੰ ਫਿਕਰ ਨਾ ਕਰਿਆ ਕਰ ਬਹੁਤਾ।
ਉਹ ਕਾਗਜ਼ ਤੇ ਮੇਰੇ ਬਣਨੇ ਆ ਤੇ ਮੈਨੂੰ ਤੇ ਹਲੇ ਤੱਕ ਕੁਛ ਨਾ ਪੁੱਛਿਆ ਨਾ ਦੱਸਿਆ ਕੁਛ।
ਚੱਲ ਆਪੇ ਦੱਸੂਗਾ ਨਾ ਤਾਇਆ ਤੇਰਾ, ਜਿਹਨੇ ਗੱਲ ਛੇੜੀ, ਆਪੇ ਦਊਗਾ ਨਾ ਜਵਾਬ ਕੋਈ ਨਾ ਕੋਈ ਤੇਰੇ ਪਿਓ ਨੂੰ। ਠੀਕ ਆ, ਜਿਹੜਾ ਯਕੀਨ ਕਰਦਾ ਇੰਨਾ ਉਹਦੇ ਉੱਤੇ।
ਚੱਲ ਕਿਹਾ ਵਾ ਜੇ, ਫਿਰ ਵੇਹਨੇ ਕੋਈ ਨਹੀਂ ਕੀ ਕਹਿੰਦਾ ਵਾ।
ਆਹੋ, ਤੇ ਮੇਰੀ ਗੱਲ ਸੁਣ, ਉਹ ਟਾਈਮ ਹੋ ਗਿਆ ਈ ਸ਼ਰਨ ਦਾ, ਤੇ ਜਾ ਜਾ ਕੇ ਲੈ ਆ।
ਆਹੋ, ਮੈਂ ਸ਼ਰਨ ਨੂੰ ਵੀ ਲੈ ਆਵਾਂ ਤੇ ਮੈਂ ਫਿਰ ਪੱਠੇ ਪਾ ਦਾਂ ਪਹਿਲੇ।
ਪੱਠੇ ਨਾ ਪਾ, ਕੁੜੀ ਆਣ ਕੇ ਧੁੱਪੇ ਖਲੋਤੀ ਰਹੂਗੀ, ਗਰਮੀ ਹੋ ਗਈ ਆ।
ਹੁਣ ਡੈਡੀ ਦਾ ਕੀ ਪਤਾ ਕਦੋਂ ਆਉਣਾ ਡੈਡੀ ਨੇ।
ਉਹ ਪੱਠੇ ਬਾਅਦ ਚ ਪੈ ਜਾਣਗੇ, ਪਹਿਲਾਂ ਕੁੜੀ ਨੂੰ ਲੈ ਆ, 2 ਮਿੰਟ ਲੱਗਣੇ ਆ।
ਚੱਲ ਮੈਂ ਜਾਨਾ ਫਿਰ।
ਆਹੋ।
ਜੇ ਆਉਂਦੇ ਆ ਡੈਡੀ ਠੀਕ ਆ, ਨਹੀਂ ਤੇ ਫਿਰ ਤੁਸੀਂ ਪਾ ਦਿਓ ਮਾੜੇ ਜਿਹੇ।
ਵੇ ਮੇਰੇ ਕੋਲ ਨਹੀਂ ਪੈਂਦੇ ਆ, ਮੇਰੀ ਤੇ ਅੱਗੇ ਬਾਂਹ ਪੀੜ।
ਚੱਲ ਰਹਿਣ ਦੇ, ਮੈਂ ਪਾ ਲੂੰ ਆਣ ਕੇ।
ਤੁਹਾਡਾ ਤੇ ਪਿਓ ਪੁੱਤਾਂ ਦਾ ਕੰਮ ਹੀ ਇਹੋ ਵਾ, ਤੂੰ ਪਾ ਦੀਂ ਪੱਠੇ। ਨਾਲ ਮੈਨੂੰ ਵੀ ਜੋ ਛੱਡਦੇ ਆ ਵੀ ਆਣ ਕੇ ਤੂੰ ਵੀ ਪੱਠੇ ਪਾ, ਗੋਹਾ ਸੁੱਟ। ਮੇਰੇ ਕੋਲ ਨਹੀਂ ਹੁੰਦੇ ਹੋਣਾ ਕੰਮ, ਬਥੇਰੇ ਕਰ ਲਏ ਆ। ਆਹ ਕਰੀ ਜਾਓ ਆਪੇ।